ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਪਿੰਡ ਪੰਜਾਬ ਦੇ ਉੱਤੇ ਸਾਰਿਆਂ ਦਾ ਸਵਾਗਤ ਹੈ ਜੀ। ਲਓ ਜੀ, ਅੱਜ ਪਹੁੰਚੇ ਹਾਂ ਜੀ ਪਿੰਡ ਰੁੜਕੀ ਜ਼ਿਮੀਦਾਰਾ ਘੁਲਾੜ ਦੇ ਵਿੱਚ। ਤੁਹਾਨੂੰ ਦਿਖਾ ਰਹੇ ਹਾਂ ਜੀ ਕਿ ਗੰਨੇ ਦੇ ਵਿੱਚੋਂ ਰਸ ਕੱਢ ਕੇ ਕਿੱਦਾਂ ਆਪਣਾ ਗੁੜ ਸ਼ੱਕਰ ਬਣਾਈ ਜਾਂਦੀ ਹੈ ਜੀ। ਤਾਂ ਤੁਸੀਂ ਦੇਖ ਸਕਦੇ ਹੋ, ਇੱਧਰ ਆਹ ਘੁਲਾੜੀ ਲਾਈ ਹੋਈ ਹੈ ਜੀ ਵੀਰਾਂ ਨੇ। ਇਹਦੇ ਵਿੱਚ ਗੰਨਾ ਲਾ ਕੇ ਰਸ ਕੱਢਦੇ ਨੇ ਜੀ। ਆਹ ਦੇਖ ਸਕਦੇ ਹੋ ਤੁਸੀਂ। ਤੇ ਆਹ ਆਪਣਾ ਗੁੜ ਤਿਆਰ ਹੋ ਰਿਹਾ ਜੀ। ਬਾਕੀ ਜਾਣਕਾਰੀ ਆਪਾਂ ਬਾਪੂ ਜੀ ਤੋਂ ਲੈਂਦੇ ਹਾਂ ਜੀ। ਸਤਿ ਸ਼੍ਰੀ ਅਕਾਲ ਬਾਪੂ ਜੀ।
ਠੀਕ ਆ ਜੀ।
ਇਹ ਆਪਾਂ ਨੂੰ ਕਿੰਨਾ ਕੁ ਦੇਰ ਹੋ ਗਈ ਜੀ ਇਹ ਕੰਮ ਕਰਦਿਆਂ ਨੂੰ ਜੀ?
ਸੱਤ ਅੱਠ ਦਸ ਸਾਲ ਹੋ ਗਏ।
ਦਸ ਸਾਲ ਹੋ ਗਏ ਹੈ ਜੀ।
ਹਾਂ ਜੀ ਹਾਂ। ਪੰਜ ਚਾਰ ਕਿੱਲੇ ਪੰਜ ਚਾਰ ਕਿੱਲੇ ਗੰਨੇ ਦੇ ਹੁੰਦੇ ਤੇ ਰੱਖੇ ਹੋਏ ਸਾਡੇ ਆਪਦੇ।
ਠੀਕ ਹੈ ਜੀ।
ਹਾਂ, ਐਤਕੀ ਵੀ ਸਾਡਾ ਤਾਂ ਮਿੱਠਾ ਸਾਰਾ ਮੁੱਕ ਲਿਆ, ਚਾਲੀ ਪੰਜਾਹ ਕੁਇੰਟਲ ਜਿਹੜਾ ਹੋਇਆ ਸੀ।
ਠੀਕ ਹੈ ਜੀ।
ਐਤਕੀ ਡੇਢ ਕਿੱਲੇ ਹੀ ਤਾਂ।
ਠੀਕ ਹੈ ਜੀ।
ਫਿਰ ਉਹਨਾਂ ਟਰਾਲੀ ਫਿਰ ਹੋਰ ਲਿਆਉਣੀ ਪੈ ਗਈ ਸਾਨੂੰ।
ਅੱਛਾ ਜੀ। ਤੇ ਤੁਸੀਂ ਆਪਣਾ ਆਪਣਾ ਗੰਨਾ ਕਰਦੇ ਹੋ ਜਾਂ ਹੋਰ ਵੀ ਕਿਤੋਂ ਗੰਨਾ ਆਉਂਦਾ ਜੀ ਤੁਹਾਡੇ ਤੁਹਾਡੇ ਕੋਲ?
ਹਾਂ। ਨਹੀਂ, ਹੋਰ ਕਿਸੇ ਲਿਹਾਜੀ ਮਿੱਤਰ ਦਾ ਆਪਣਾ ਸਾਤੇ ਮਿੱਠਾ ਹੀ ਨਹੀਂ ਪੂਰਾ ਹੁੰਦਾ ਹੈਗਾ, ਕਿਸੇ ਲਿਹਾਜੀ ਮਿੱਤਰ ਦਾ ਮਾੜਾ ਮੋਟਾ ਕੱਢ ਦਈਦਾ।
ਠੀਕ ਹੈ ਜੀ।
ਹੁਣ ਕਿਸੇ ਕੋਲ ਜਿਹੜਾ ਹੁੰਦਾ ਉਹਦਾ ਕਨਾਲ ਅੱਧੀ ਕਨਾਲ ਗੰਨਾ ਹੁੰਦਾ, ਹੁਣ ਕਿੱਲੇ ਤੱਕ ਗਏ ਆ ਇਹ।
ਠੀਕ ਹੈ ਜੀ।
ਉਹ ਤਾਂ ਹੁਣ ਸਾਡੇ ਸਾਨੂੰ ਸਾਡੇ ਮੁੰਡੇ ਨੂੰ ਮਾੜਾ ਮੋਟਾ ਚਸਕਾ ਜਿਹਾ ਪਿਆ ਵਾ ਇਹ ਚੀਜ਼ ਦਾ। ਇਹ ਇਹ ਚੂੰਟ ਬਿਨਾਂ ਕੋਈ ਕੰਮ ਹੁੰਦਾ ਨਹੀਂ ਹੈਗਾ ਕਿ ਨਹੀਂ।
ਠੀਕ ਹੈ ਜੀ। ਤੇ ਇਹਦੇ ਉੱਤੋਂ ਗੁੜ ਗੁੜ ਵੀ ਬਣਾਉਂਦੇ ਹੋ ਤੇ ਸ਼ੱਕਰ ਬਣਾਉਂਦੇ ਹੋ? ਜੀ।
ਗੁੜ ਤਾਂ ਹੀ ਜੇ ਡਿਮਾਂਡ ਹੁੰਦੀ ਅਗਲੇ ਦੀ ਫੇਰ ਬਣਾਉਂਦੇ, ਸਾਤੇ ਸ਼ੱਕਰ ਪੂਰੀ ਓ ਨਹੀਂ ਹੁੰਦੀ ਹੈਗੀ।
ਅੱਛਾ ਜੀ।
ਹੁਣ ਪਟਿਆਲਾ, ਚੰਡੀਗੜ੍ਹ, ਇੱਧਰ ਲੁਧਿਆਣੇ ਤੱਕ ਜਾਂਦੀ ਹੈ, ਇੱਧਰ ਧੂਰੀ ਕੰਨੀ ਵੀ ਜਾਂਦੀ ਹੈ। ਜਿਹੜੇ ਲੋਕਲ ਪਿੰਡਾਂ ਦੀ ਲੋਕ, ਅਗਲਾ ਨੰਬਰ ਲਿਖ ਜਾਂਦਾ ਕਾਪੀ ਦਾ ਵੀ ਸਾਨੂੰ ਦੋ ਕੁਇੰਟਲ ਚਾਹੀਦਾ, ਡੇਢ ਕੁਇੰਟਲ ਚਾਹੀਦੀ ਹੈ।
ਠੀਕ ਹੈ ਜੀ।
ਬਾਕੀ ਅਸੀਂ ਬਨਸੇਰਿਆਂ ਬਨਸੂਰਿਆਂ ਤੱਕ ਕੱਟੇ ਵਿਕਦੀ ਵੇਚਦੀ ਆ, ਕਿ ਉਹਨਾਂ ਦਾ ਕੋਟਾ ਪੂਰਾ ਹੋ ਜਾਂਦਾ। ਫਿਰ ਸਾਲ ਭਰ ਦੀ ਅਸੀਂ ਗਰੰਟੀ ਦਿੰਦੇ ਹਾਂ ਸ਼ੱਕਰ ਦੀ ਵੀ, ਜੇ ਸ਼ੱਕਰ ਕੱਲ੍ਹ ਨੂੰ ਤੇਰੀ ਖਰਾਬ ਹੋਵੇ ਤੁਹਾਡੀ ਹੈਂ ਵੀ ਤੇਰਾ ਹੁਣ ਸੁਕਾ ਲਈ, ਲਿਜਾ ਕੇ ਥੈਲਾ ਖੋਲ੍ਹ ਲਈ, ਕਿਹੜਾ ਅਪ੍ਰੈਲ 'ਚ ਸੁਕਾ ਲਈ, ਵੀ ਸਾਲ ਭਰ ਦੇ ਵਿੱਚ ਤੇਰੀ ਸ਼ੱਕਰ ਰੰਗ ਵੱਟ ਜਾਵੇ ਤਾਂ ਅਸੀਂ ਜ਼ਿੰਮੇਵਾਰ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਜਾਣੀ ਇਹ ਸੁਕਾਉਣੀ ਪੈਂਦੀ ਹੈ। ਹਾਂਜੀ।
ਸੁਕਾਉਣੀ ਪੈਂਦੀ ਹੈ ਨਾ ਇਹਦੇ ਵਿੱਚ। ਹੁਣ ਜਿਵੇਂ ਹੁਣ ਰੱਖ ਲੈ ਗਏ, ਘਰ ਲੈ ਗਏ ਅਗਲਾ ਕੁਆਂਟਲ ਚੱਕ ਕੇ, ਵੀ ਉਹਦੇ ਬਾਅਦ ਕਿਉਂ ਗਰਮ ਪਾਈ ਵੀ ਹੁੰਦੀ ਹੈ ਥੈਲੇ 'ਚ ਕਦੇ ਅਸੀਂ ਹੁਣ ਤਾਂ ਹੀ ਫਿਰ ਅਸੀਂ ਢੇਰੀ ਲਾਗੇ ਕਰਨ ਵੀ ਸ਼ਾਮ ਨੂੰ ਪਾਉਂਦੇ ਹਾਂ ਜਿੰਨੀ ਹੁੰਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਵੀ ਜਿਹੜਾ ਹੁਣ ਮਿੱਠਾ ਚਾਰ ਪੰਜ ਵਜੇ ਤੱਕ ਜਿਹੜਾ ਇਹ ਦੋ ਤਿੰਨ ਕੁਇੰਟਲ ਕੱਢਾਂਗੇ, ਇਹ ਸ਼ਾਮ ਨੂੰ ਸਾਰਾ ਚੱਕਿਆ ਜਾਣਾ।
ਹਾਂਜੀ। ਠੀਕ ਹੈ ਜੀ।
ਹਾਂ,
ਅਤੇ ਆਪਣਾ ਆਪਾਂ ਆਪਣਾ ਕਿੰਨਾ ਕੁ ਗੰਨਾ ਲਾਉਂਦੇ ਹਾਂ ਜੀ?
ਪਿੱਛੇ ਦੋ ਕਿੱਲੇ ਕਿ ਡੇਢ ਕਿੱਲੇ ਹੀ ਦਾ, ਹੁਣ ਗਾਹਾਂ ਗੰਨਾ ਹੁਣ ਆਲੂਆਂ ਦੇ ਥੋਂ ਲਾਏਂਗੇ ਗੰਨਾ।
ਅੱਛਾ। ਠੀਕ ਹੈ ਜੀ।
ਕਣਕ ਕੁਣਕ ਤਾਂ ਹੈ ਨਹੀਂ ਸਾਡੇ ਕੋਲ, ਕਣਕ ਜਿਹੜਾ ਪੰਦਰਾਂ ਸੋਲਾਂ ਕਿੱਲੇ ਹੈਗੇ ਆਲੂ ਦੇ ਹੀ ਤੇ ਸਾਰੇ।
ਜਾਣੀ ਸਾਰੇ ਗੰਨੇ ਹੀ ਲਾਉਂਦੇ ਹੋ? ਹਾਂਜੀ।
ਨਾ ਆਲੂ ਆਲੂ ਲਾਉਂਦੇ ਆ, ਫਿਰ ਆਲੂ ਵਾਲੇ ਤੋਂ ਗੰਨਾ ਬੀਜਿਆ ਜਾਂਦਾ, ਪਹਿਲਾਂ ਚੱਕ ਦਿੰਦੇ ਆ।
ਅੱਛਾ, ਆਲੂ ਲਾਉਂਦੇ ਹੋ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਪਿੱਛੇ ਸਾਡੇ ਕੋਲ ਨੌ ਦਸ ਵਿੱਘੇ ਥਾਂ ਸੀ।
ਅਤੇ ਤੁਹਾਨੂੰ ਇਹ ਸ਼ੱਕਰ, ਗੁੜ ਸ਼ੱਕਰ ਵੇਚ ਕੇ ਕਿੰਨੀ ਕੁ ਆਮਦਨ ਹੋ ਜਾਂਦੀ ਹੈ ਜੀ?
ਆਮਦਨ ਤਾਂ ਬਸ ਜਿਹੜੇ ਆਪਦਾ ਚੱਲੀ ਜਾਵੇ ਵਧੀਆ ਬਣੀ ਜਾਂਦਾ ਸਾਡਾ ਗੁਜ਼ਾਰਾ ਵਧੀਆ, ਪੰਜ ਸੱਤ ਹਜ਼ਾਰ, ਦਸ ਹਜ਼ਾਰ, ਵੀਹ ਹਜ਼ਾਰ ਜਿਵੇਂ ਚੱਲਦੇ।
ਠੀਕ। ਠੀਕ ਹੈ ਜੀ।
ਹੁਣ ਅਸੀਂ ਨੱਬੇ ਰੁਪਏ ਨੂੰ ਵੇਚਦੇ ਹਾਂ, ਕੋਈ ਐ ਨਹੀਂ ਕਹਿੰਦਾ ਹੈਗਾ ਵੀ ਅਠਾਸੀ ਸੌ ਲਾ ਲਾ, ਅਗਲਾ ਚੀਜ਼ ਭਾਲਦਾ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਇਕੱਲਾ ਅਸੀਂ ਸੋਡਾ ਲਾਉਂਦੇ, ਚਮਚਾ ਰੱਖਿਆ ਵਾ ਛੋਟਾ, ਚਾਹੇ ਅਗਲਾ ਇੱਕ ਦੋ ਵਾਰ ਪੁਲਿਸ ਪੁਲਿਸ ਵਾਲੇ ਵੀ ਆਏ ਨੇ ਇੱਥੇ ਜੀ ਵੀ ਤਲਾਸ਼ੀ ਲੈ ਲਓ ਜਿੱਥੇ ਹੈਗੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਸਾਨੂੰ ਕੋਈ ਸੋਡਾ ਸੋਡਾ ਲਾਉਂਦੇ ਹਾਂ ਮਿੱਠਾ, ਕੋਈ ਭਰਿੰਡੀ ਦਾ ਨਹੀਂ, ਕੋਈ ਕਾਸੇ ਦਾ ਨਹੀਂ।
ਠੀਕ ਹੈ ਜੀ।
ਜਿਹੜਾ ਭਰਿੰਡੀ ਭਰੁੰਡੀ ਨਾਲ ਪਕਾਉਂਦੇ ਨੇ ਉਹ ਤਾਂ ਫਿਰ ਮਿੱਠਾ ਬਾਹਲਾ ਸਫ਼ਰ ਨਹੀਂ ਕੱਢਦਾ।
ਠੀਕ ਹੈ ਜੀ।
ਹਾਂ, ਹੁਣ ਸਾਡੇ ਕੋਲ ਦਸ ਕਲਾਣੇ ਤਾਂ ਪਟਿਆਲੇ ਦੇ ਨੇ।
ਠੀਕ ਹੈ ਜੀ।
ਹਾਂ, ਉਹ ਦੋ ਦੋ ਗੇੜੇ ਲਾ ਦਿੰਦੇ ਨੇ। ਪਹਿਲਾਂ ਤਾਂ ਜਦ ਜੱਜ ਚਲਾਉਂਦੇ ਆ ਕੋਈ ਵੀਹ ਕਿੱਲੋ, ਕੋਈ ਤੀਹ ਕਿੱਲੋ ਏਕਣ, ਜਿੱਥੇ ਤੇ ਅਪ੍ਰੈਲ ਚੜ੍ਹ ਗਈ ਫਿਰ ਉਹ ਕੋਈ ਕੁਆਂਟਲ, ਕੋਈ ਡੇਢ ਕੁਆਂਟਲ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਯੂਨੀਵਰਸਿਟੀ ਦੇ ਬੰਦੇ ਵੀ ਹੈਗੇ ਨੇ ਪੰਜ ਛੇ, ਉਹ ਵੀ ਲਿਜਾਂਦੇ ਨੇ ਕੁਆਂਟਲ ਕੁਆਂਟਲ।
ਠੀਕ ਹੈ ਜੀ। ਜਾਣੀ ਇਹ ਤੁਹਾਡਾ ਗੁੜ ਸ਼ੱਕਰ ਡਿਮਾਂਡ 'ਤੇ ਹੀ ਜਾਂਦਾ ਹੈ ਜੀ?
ਡਿਮਾਂਡ 'ਤੇ ਹੀ ਜਾਂਦਾ ਜੀ ਸਾਡਾ। ਨਹੀਂ ਜਿਵੇਂ ਸੜਕ ਦੇ ਪਿੱਛੇ ਹਟਾਈ ਵੀ ਹੈ ਫਿਰ ਤਾਂ ਇੱਥੇ ਕੋਈ ਆਵੇ ਹੀ ਨਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਕਿਉਂ ਇੰਨੇ ਸਾਲਾਂ ਦੇ ਕਰਕੇ ਸਾਨੂੰ ਹੁਣ ਸਾਰਾ ਬੰਦਿਆਂ ਨੂੰ ਪਤਾ ਵੀ ਉੱਥੇ ਚੀਜ਼ ਸਾਨੂੰ ਸਹੀ ਮਿਲੂਗੀ।
ਠੀਕ। ਇਹ ਤੁਹਾਡੇ ਨਾਲ ਹੋਰ ਵੀ ਇੱਥੇ ਕੋਈ ਬੈਠਦਾ ਜੀ?
ਨਹੀਂ, ਮੁੰਡਾ ਮੇਰਾ ਜੀ।
ਅੱਛਾ, ਤੁਹਾਡਾ ਬੇਟਾ ਹੈ ਜੀ।
ਹਾਂ, ਬੇਟਾ। ਬਾਕੀ ਹੁਣ ਦੋ ਤਿੰਨ ਬੰਦੇ ਇਹ ਵੀ ਸਾਥ ਵਧੀਆ ਦਿੰਦੇ ਨੇ ਵਿਚਾਰੇ, ਰੱਖੇ ਹੋਏ ਨੇ।
ਠੀਕ ਹੈ ਜੀ। ਠੀਕ ਹੈ ਜੀ। ਇਹ ਫਿਰ ਕਿੰਨੇ ਕਿੰਨੀ ਦਿਹਾੜੀ 'ਤੇ ਰੱਖੇ ਵੇ ਆ ਜੀ?
ਇਹ ਕੋਈ ਸੱਤ ਸੌ, ਕੋਈ ਅੱਠ ਸੌ ਆ।
ਠੀਕ ਹੈ, ਇਹਨਾਂ ਨੂੰ ਦਿਹਾੜੀ ਦਿੰਦੇ ਹੋ ਹੈਂ ਜੀ?
ਹਾਂ, ਇਹ ਫਿਰ ਵੇਲਾ ਕਵੇਲਾ ਵੀ ਕਈ ਦਫਾ ਡਿਮਾਂਡ ਨਾ ਪੂਰੀ ਹੋਵੇ, ਵੇਲਾ ਕਵੇਲਾ ਵੀ ਹੋ ਜਾਂਦਾ।
ਠੀਕ ਹੈ ਜੀ।
ਨਹੀਂ ਅੱਠ ਤਾਂ ਸੱਤ ਤਾਂ ਅੱਠ ਤਾਂ ਵੱਜੇ ਜਾਂਦੇ ਨੇ ਤਕਰੀਬਨ, ਤੜਕੇ ਪੰਜ ਵਜੇ ਚਲਾ ਦਿੰਦੇ ਹਾਂ।
ਠੀਕ ਹੈ। ਲਓ ਜੀ, ਬਾਪੂ ਜੀ ਨੇ ਦਿੱਤੀ ਹੈ ਜਾਣਕਾਰੀ ਕਿ ਕਿੱਦਾਂ ਅਸੀਂ ਘਲਾੜੀ ਤੋਂ ਰਸ ਕੱਢ ਕੇ ਗੁੜ ਤਿਆਰ ਕਰਦੇ ਹਾਂ ਜੀ, ਸ਼ੱਕਰ ਤਿਆਰ ਕਰਦੇ ਹਾਂ ਜੀ। ਆ ਤੁਸੀਂ ਦੇਖ ਸਕਦੇ ਹੋ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ ਜੀ।